ਗੁਰਬਾਣੀ ਦੇ ਬੋਲ ਨੇ, ਕੇਤਿਆ ਦੂਖ ਭੂਖ ਸਦ ਮਾਰ, ਇਹ ਭੀ ਦਾਤ ਤੇਰੀ ਦਾਤਾਰ। ਪਰਮਾਤਮਾ ਦੀ ਮਾਰ ਜਿਹੜੀ ਆ, ਉਹ ਵੀ ਬੜੀ ਵੱਡੀ ਦਾਤ ਆ। ਕਿਸ ਤਰ੍ਹਾਂ? ਇਨਸਾਨ ਤਿੰਨ ਚੀਜ਼ਾਂ ਵੱਲ ਭੱਜਦਾ, ਆਪਣੇ ਮਨ ਨੂੰ ਚੈੱਕ ਕਰ ਲਿਓ। ਕੋਈ ਦੌਲਤ ਮਗਰ, ਕੋਈ ਸ਼ੋਹਰਤ ਮਗਰ, ਕੋਈ ਕਾਮ ਵਾਸ਼ਨਾ ਦੀ ਪੂਰਤੀ ਮਗਰ। ਪਰ ਇਨਸਾਨ ਨੂੰ ਜਦੋਂ ਮਾਰ ਪੈਂਦੀ ਹੈ, ਜਿਹੜਾ ਬਹੁਤ ਹੀ ਮਾਇਆ ਮਗਰ ਦੌੜਦਾ, ਜਦੋਂ ਉਹਨੂੰ ਕੋਈ ਬਹੁਤ ਵੱਡਾ ਘਾਟਾ ਪੈਂਦਾ, ਕੋਈ ਸ਼ੋਹਰਤ ਮਗਰ ਦੌੜਦਾ, ਜਦੋਂ ਕੋਈ ਉਹਨੂੰ ਆਪਣੇ ਧੋਖਾ ਦੇ ਜਾਂਦੇ ਆ, ਉਹ ਡਿੱਗ ਪੈਂਦਾ। ਕੋਈ ਕਾਮ ਵਾਸਨਾ ਵੱਲ ਦੌੜਦਾ, ਜਦੋਂ ਉਹਦੀ ਦੌਲਤ ਸ਼ੋਹਰਤ ਸਾਰੀ ਖਤਮ ਹੋ ਜਾਂਦੀ, ਉਹਨੂੰ ਮਾਰ ਪੈਂਦੀ। ਫਿਰ ਫਿਰ ਜਦੋਂ ਉਹ ਉੱਠਦਾ, ਉਹ ਸਮਾਜ ਦੇ ਭਲੇ ਲਈ ਕੋਈ ਚੰਗੀਆਂ ਵਿਚਾਰਾਂ, ਚੰਗੀ ਸੇਧ ਲਈ ਉੱਠਦਾ। ਇਸ ਲਈ ਜੇ ਤੁਹਾਨੂੰ ਤੁਹਾਡੀ ਜ਼ਿੰਦਗੀ 'ਚ ਕੋਈ ਮਾਰ ਪਈ ਹੈ, ਇਹ ਪਰਮਾਤਮਾ ਦੀ ਕੋਈ ਦਾਤ ਆ। ਤੁਹਾਨੂੰ ਉਹ ਪਰਮਾਤਮਾ ਸਿੱਧੇ ਮਾਰਗ 'ਤੇ ਚਲਾਉਣਾ ਚਾਹੁੰਦਾ ਔਰ ਤੁਹਾਡੇ ਜੀਵਨ ਦਾ ਜੋ ਸਹੀ ਮਨੋਰਥ ਹੈ, ਉਸ ਵਿੱਚ ਤੁਹਾਨੂੰ ਸਫਲਤਾ ਦੇਣਾ ਚਾਹੁੰਦਾ ਹੈ।